Dhangurugobindsinghji Maharaj Kalgidhar Swami ji ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਦੇ 32 ਨਾਮਾਂ ਦਾ ਇੱਕ ਕਵਚ ਪ੍ਰਗਟ ਕੀਤਾ। ਇਸ ਵਿੱਚ ਪਰਮਾਤਮਾ ਦੀ ਸ਼ਕਤੀ ਦੇ 32 ਨਾਮਾਂ ਦੇ ਨਾਲ ਉਸ ਨੂੰ ਪੁਕਾਰਿਆ ਜਾਂਦਾ, ਭਾਵ ਸ਼ਸਤਰਾਂ ਦੇ 32 ਨਾਮ ਨੇ। ਤੇ ਇਸ ਪਾਠ ਨੂੰ ਜਿਹੜਾ ਵੀ ਰੋਜ਼ਾਨਾ ਆਪਣੇ ਨਿਤਨੇਮ ਵਿੱਚ 32 ਵਾਰ ਕਰਦਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਰਣਜੀਤ ਲੈ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਹਤਰੀ। ਭਾਵ ਜਿੱਧਰ ਵੀ ਜਾਵੇਗਾ, ਜਿਹੜੇ ਵੀ ਕੰਮ ਨੂੰ ਹੱਥ ਪਾਵੇਗਾ, ਫਤਿਹ ਹੋਵੇਗੀ। ਦੂਸਰਾ ਨਿਰਭੀਤ ਰਹਿ, ਕਿਸੇ ਨੂੰ ਡਰ ਲੱਗਦਾ, ਇਸ ਬਾਣੀ ਦਾ ਜਾਪ ਕਰਨ ਵਾਲੇ ਦੇ ਸਾਰੇ ਡਰ ਖਤਮ ਹੋ ਜਾਂਦੇ ਆ। ਲਹਿ ਬੇਦ ਭੇਦ ਜੋ ਪੜ੍ਹੈ ਬਿਪਰ ਬੈਸੇ ਧਨ ਸੁਖ ਸੰਪਤਾ। ਤੇ ਜੇ ਕੋਈ ਵਿਦਿਆਰਥੀ ਪੜ੍ਹਾਈ ਵਾਸਤੇ ਪੜ੍ਹ ਰਿਹਾ, ਉਸ ਨੂੰ ਪੜ੍ਹਾਈ ਦੀ ਦਾਤ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਵੱਲੋਂ ਝੋਲੀ ਵਿੱਚ ਪਾ ਦਿੱਤੀ ਜਾਂਦੀ ਹੈ। ਬਿਪਰ ਬੈਸੇ ਧਨ ਸੁਖ ਸੰਪਤਾ।